ਬਾਪੂ ਜੀ, ਤੁਸੀਂ ਪੜ੍ਹਾਈ ਕਿਵੇਂ ਕਰਦੇ ਸੀ?
ਮੈਂ ਚਾਰ ਜਮਾਤਾਂ ਪੜ੍ਹਿਆ ਸੀ ਰੌਲੇ ਤੋਂ ਪਹਿਲਾਂ।
ਸਾਨੂੰ
ਹੱਥਾਂ ਨਾਲ ਹੀ ਲਿਖਦੇ ਸੀ ਪੰਜ ਅੱਖਰ।
ਠੀਕ ਹੈ ਜੀ। ਹਾਂ। ਕਿਹੜੀ ਪੜ੍ਹਾਈ ਕੀਤੀ ਹੋਈ ਹੈ ਜੀ ਤੁਸੀਂ?
ਇੱਕ ਤਾਂ ਉਰਦੂ ਸਾਨੂੰ ਸਿਖਾਇਆ ਸੀ ਤੇ ਇੱਕ ਪੰਜਾਬੀ।
ਅੱਛਾ ਜੀ, ਉਰਦੂ ਬਾਰੇ ਦੱਸ ਸਕਦੇ ਹੋ ਕੁਛ?
ਹਾਂ, ਮੈਂ 35 ਅੱਖਰ ਦੱਸ ਸਕਦਾ, ਦੂਜੀ ਤਾਂ ਭੁੱਲ ਗਈ।
ਚਲੋ ਦੱਸਿਓ ਮਾੜਾ ਜਿਹਾ ਜੀ।
Alf be ਪੇ ਤੇ ਟੇ ਸੇ ਜੀਮ ਚੇ ਚਾਦ ਜ਼ਾਲ ਸੇ ਸੀਨ ਸਵਾਦ ਜ਼ਵਾਦ ਤੋਏ ਜੋਏ ਐਨ ਗੈਨ ਫੇ ਕਾਫ ਗਾਫ ਲਾਮ ਮੀਮ ਨੂਨ ਵਾਹੇ। ਇਹ ਉਰਦੂ ਦੀ 35।
ਪੰਜਾਬੀ ਬਾਰੇ ਵੀ ਨਾਲ?
Punjabi ਹਾਂ, ਜਾਣਦਾ।
ਅੱਛਾ, ਊੜਾ ਆੜਾ ਆਉਂਦਾ ਜੀ ਤੁਹਾਨੂੰ?
ਹਾਂ, ਆਉਂਦਾ ਹੈ।
ਮਾੜਾ ਜਿਹਾ ਚਾਨਣਾ ਪਾਉਂਗੇ ਜੀ ਊੜੇ ਆੜੇ?
ਹਾਂ, ਪਾ ਦਿੰਨਾ।
ਦੱਸੋ।
ਰਾੜਾ, ਬਾਵਾ, ਲੱਲਾ, ਰਾਰਾ, ਜਈਆ, ਮੰਮਾ, ਪੱਪਾ, ਬੱਬਾ, ਫੱਫਾ, ਪੱਪਾ, ਨੰਨਾ, ਧੱਦਾ, ਦੱਦਾ, ਸੱਸਾ, ਤੱਤਾ, ਨਾਣਾ, ਢੱਡਾ, ਡੱਡਾ, ਠੱਠਾ, ਟੈਕਾ, ඤੱඤਾ, ਝੱਝਾ, ਜੱਜਾ, ਛੱਛਾ, ਚੱਚਾ, ҥੱҥਾ, ਘੱਘਾ, ਗੱਗਾ, ਖੱਖਾ, ਕੱਕਾ, ਹਾਹਾ, ਸੱਸਾ, ਈੜੀ, ਐੜਾ, ਊੜਾ, ਬੋਲ ਗੁਰੂ ਦਾ ਪੂਰਾ, ਆਈ ਵਿੱਦਿਆ ਗਿਆ ਪੋ, ਸਤਿਗੁਰਾਂ ਦੇ ਚਰਨੀਂ ਪੋ, ਜੇ ਵਿੱਦਿਆ ਥੋੜ੍ਹੀ ਹੈ ਤਾਂ ਹੋਰ ਪੋ।
ਸ਼ਾਬਾਸ਼। ਬਾਪੂ ਜੀ ਨੇ ਪਹਿਲਾਂ ਆਪਾਂ ਨੂੰ ਪੁੱਠਾ ਊੜਾ ਆੜਾ ਸੁਣਾਇਆ, ਹੁਣ ਸਿੱਧਾ ਸੁਣਾਉਣਗੇ। ਸੁਣਾਓ ਬਜ਼ੁਰਗੋ।
ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਘਾ, ҥੱҥਾ, ਚੱਚਾ, ਛੱਛਾ, ਜੱਜਾ, ਝੱਝਾ, ඤੱඤਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਧਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਜਈਆ, ਰਾਰਾ, ਲੱਲਾ, ਵਾਵਾ, ਰਾੜਾ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ।
ਸ਼ਾਬਾਸ਼।
ਇਹ ਮੁਸਲਮਾਨ ਸੀਗਾ ਫੱਤਾ ਗਦਾਰਾ, ਥਾਣੇਦਾਰ ਸੀ, ਆਪਣੇ ਨਾਲ ਲੱਗਵਾਂ ਘਰ। ਤੇ ਉਹ ਸਾਨੂੰ, ਅਸੀਂ ਚਾਰ ਜਾਣੇ ਸੀ, ਸਾਨੂੰ ਪੜ੍ਹਾਉਂਦਾ ਸੀ। ਦੋ ਉਹਦੇ ਮੁੰਡੇ ਸੀ, ਢੀਪ ਤੇ ਦਲੌਰ, ਤੇ ਇੱਕ ਮੈਂ ਸੀ ਤੇ ਇੱਕ ਮੁਹੰਮਦ ਗਦਾਰੇ ਦਾ ਪੋਤਾ ਸੀ, ਹਾਕਮ ਸੀ ਉਹਦਾ ਨਾਂ। ਸਾਨੂੰ ਚਾਰਾਂ ਨੂੰ ਪੜ੍ਹਾਉਂਦਾ। ਉਦੋਂ ਤਾਂ ਕੁੱਜੀ ਦੇ ਵਿੱਚ ਕੋਲੇ ਪਾਉਂਦੇ ਤੇ ਕਾਨੀ ਆ ਉਹਦੇ ਚਾਂਕਦੇ ਸਰਕੜੇ ਦੀ, ਉਹ ਕਾਨੀ ਨਾਲ ਲਿਖਦੇ ਮਾੜਾ ਮੋਟਾ, ਨਹੀਂ ਉਂਗਲ ਤੇ ਰੇਤ ਵਾਲਾ ਚੜ੍ਹਾ ਕੇ ਨਾ, ਰੇਤ ਵਿਛਾ ਕੇ ਉਹ ਲਿਖਦੇ। ਉਦੋਂ ਕੋਈ ਨਹੀਂ ਸੀ।
ਕਾਪੀ ਪੈਨਸਲ ਹੈ ਨਹੀਂ ਸੀ।
ਹਾਂ ਹਾਂ, ਕਾਪੀ ਪੈਨਸਲ ਨਹੀਂ ਸੀ।
ਫਿਰ ਅੱਗ ਕਿਵੇਂ ਬਾਲਦੇ ਸੀ?
ਅੱਗ ਬਸ ਇੱਕ ਘਰ ਹੁੰਦੀ ਕਿਤੇ, ਕੋਈ ਸਿਆਣੀ ਬੁੜੀ ਰੱਖ ਲੈਂਦੀ, ਉਹਦੇ ਕੋਲੋਂ ਲਿਆਉਂਦੀਆਂ ਮਾੜੀ ਮਾੜੀ, ਉਹ ਨਾਲ ਬਚਾਉਂਦੇ। ਪਾਣੀ ਨਹੀਂ ਸੀ ਕਿਤੋਂ।
ਕੱਪੜੇ ਕਿਵੇਂ ਧੋਂਦੇ ਫਿਰ?
ਕੱਪੜੇ ਜਿਹੜੀ ਹਾਰੇ 'ਚ ਸੁਆਹ ਹੁੰਦੀ ਹੈ 'ਚ ਤੰਦੂਰ 'ਚ, ਉਹ ਸੁਆਹ ਬੱਠਲ 'ਚ ਪਾ ਕੇ ਪਾਣੀ ਦਾ ਭਰ ਦਿੰਦੇ। ਉਹ ਜਦੋਂ ਨਿੱਤਰ ਜਾਂਦਾ, ਉਹ ਕੋਲੇ ਨਿਤਾਰ ਕੇ ਤੇ ਉਹ ਪਾਣੀ 'ਚ ਕੱਪੜੇ ਧੋਂਦੇ 8 ਦਿਨਾਂ ਤੋਂ। ਜੇ ਕੋਈ ਬੰਦਾ ਮਰ ਜਾਂਦਾ ਤਾਂ ਮੁੱਕਾ ਭਿਓ ਕੇ ਫੇਰ ਦਿੰਦੇ ਸੀ ਉੱਤੇ, ਨਹਾਉਣ ਨੂੰ ਪਾਣੀ ਨਹੀਂ ਸੀ।
ਪਾਣੀ ਹੈ ਨਹੀਂ।
ਪਾਣੀ ਦੀ ਕਿੱਲਤ ਸੀ ਉਦੋਂ ਬਾਪੂ?
ਪਾਣੀ ਹੈ ਹੀ ਨਹੀਂ ਸੀ ਕਿਤੇ।
ਅੱਛਾ, ਫਿਰ ਤੁਸੀਂ ਪੀਂਦੇ ਕਿੱਥੋਂ ਸੀ ਪਾਣੀ?
ਪੀਂਦੇ ਬਸ ਇਹ ਵਕਤ ਕੱਟਦੇ ਸੀ, ਪੀਂਦੇ ਕੁਛ ਨਹੀਂ ਸੀ ਪਾਣੀ ਪੂਣੀ।
ਹਮ।
ਪਤਾ ਨਹੀਂ ਬਜ਼ੁਰਗਾਂ ਨੇ ਕੀ ਵਕਤ ਕੱਟਿਆ ਹੋਊਗਾ ਵਿਚਾਰਿਆਂ ਨੇ, ਨਹੀਂ ਸੀਗਾ।